ਪੰਥਕ ਸਿਆਸਤ ਵਿੱਚ ਦੁਬਾਰਾ ਹਿਲਜੁਲ ਮੱਚਦੀ ਨਜ਼ਰ ਆ ਰਹੀ ਹੈ ਔਰ ਵੱਡਾ ਫੇਰਬਦਲ ਹੋ ਸਕਦਾ ਹੈ, ਇਹਦੇ ਸੰਸੇ ਪੈਦਾ ਹੋ ਰਹੇ ਨੇ। ਆਖਿਰਕਾਰ ਕਿਉਂ ਇਹ ਗੱਲਾਂ ਉੱਠ ਰਹੀਆਂ ਨੇ, ਕਿਉਂ ਇਹ ਬਦਲ ਹੋਣ ਜਾ ਰਿਹਾ, ਕੀ ਕੁਝ ਵਾਪਰ ਸਕਦਾ ਆ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਕੁਝ ਪਾਰਟੀਆਂ ਦੇ ਵਿਚਲੀਆਂ ਗੱਲਾਂ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ ਸੁਨੀਲ ਰੁਦਰਾ ਜੀ ਮੌਜੂਦ ਨੇ। ਸੁਨੀਲ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਰੁਦਰਾ ਜੀ, ਅਚਾਨਕ ਇੱਕ ਗੱਲ ਉੱਠ ਪਈ, ਅਜੇ ਹਾਲ ਹੀ ਦੇ ਵਿੱਚ ਨਵੇਂ ਜਥੇਦਾਰ ਥਾਪੇ ਗਏ ਨੇ, ਕਾਰਜਕਾਰੀ ਚਾਰਜ akal takht ਸਾਹਿਬ ਦਾ ਦਿੱਤਾ ਗਿਆ, ਪਰ ਹੁਣ ਐ ਚਰਚਾ ਹੈ ਕਿ ਕਹਿੰਦੇ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਬੰਦੀ ਸਿੰਘ ਨੇ, ਉਹਨਾਂ ਨੂੰ ਇਹ ਚਾਰਜ ਦੇ ਦਿੱਤਾ ਜਾਵੇਗਾ, ਉਹਨਾਂ ਨੂੰ ਨਵੇਂ ਜਥੇਦਾਰ ਥਾਪ ਦਿੱਤਾ ਜਾਵੇਗਾ। ਕਿੰਨੀ ਕੁ ਸੱਚਾਈ ਹੈ ਇਹਦੇ 'ਚ?
ਦੇਖੋ, ਇਸ ਬਾਰੇ ਆਵਾਜ਼ਾਂ ਤਾਂ ਲਗਾਤਾਰ ਉੱਠ ਰਹੀਆਂ ਨੇ ਤੇ ਇਹ ਸੋਚਿਆ ਜਾ ਰਿਹਾ ਕਿ ਪੰਥਕ ਜਿਹੜੇ ਦੋ ਧੜੇ ਇੱਕ ਤਰ੍ਹਾਂ ਬਣੇ ਹੋਏ ਨੇ ਤੇ ਉਹਨਾਂ ਦੇ ਵਿੱਚ ਸਹਿਮਤੀ ਹੋ ਜਾਏਗੀ ਜੇ ਬਲਵੰਤ ਸਿੰਘ ਰਾਜੋਆਣਾ ਦਾ ਨਾਂ ਆ ਜਾਂਦਾ ਹੈਗਾ ਵਾ। ਹਾਲਾਂਕਿ ਮੈਂ ਨਹੀਂ ਸਮਝਦਾ ਕਿ ਜਿਹੜਾ ਇਸ ਗੱਲ 'ਤੇ ਸਹਿਮਤੀ ਜਿਹੜੀ ਹੈ ਹੋ ਪਾਏਗੀ ਤੇ ਪਰ ਇਹ ਗੱਲਾਂ ਜਿਹੜੀਆਂ ਲਗਾਤਾਰ ਉੱਠਦੀਆਂ ਪਈਆਂ ਨੇ ਬਾਰ-ਬਾਰ ਤੇ ਅਖਬਾਰਾਂ ਦੇ ਵਿੱਚ, ਮੋਹਰੀ ਖਬਰਾਂ ਦੇ ਵਿੱਚ ਇਹ ਸ਼ੁਮਾਰ ਨੇ।
ਰੁਦਰਾ ਜੀ, ਬਲਵੰਤ ਸਿੰਘ ਰਾਜੋਆਣਾ ਚਲੋ ਮੰਨਦੇ ਆ ਕਿ ਉਹ ਕਹਿ ਚੁੱਕੇ ਕਿ ਉਹ ਨਿਰੋਲ ਅਕਾਲੀ ਨੇ ਤੇ ਉਹ ਅਕਾਲੀ ਰਹਿਣਗੇ, ਇਸ ਤੋਂ ਕਲੀਅਰ ਹੋ ਜਾਂਦਾ ਕਿ ਚਲੋ akali dal ਦਾ ਝੁਕਾਅ ਉਧਰ ਨੂੰ ਹੋਵੇਗਾ। ਪਰ ਜੇ ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਥਾਪ ਵੀ ਦਿੱਤਾ ਜਾਂਦਾ, ਜਿਵੇਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਤਾਂ ਉਹ ਰਹਿਣਗੇ ਤਾਂ ਜੇਲ੍ਹ ਦੇ ਵਿੱਚ ਹੀ ਆ, ਜੇ ਬਾਹਰ ਆਉਣ ਦਾ ਕੋਈ ਪ੍ਰਾਵਧਾਨ ਤਾਂ ਹੈ ਨਹੀਂ ਹੋਇਆ ਉਹਨਾਂ ਦਾ। ਤੇ ਦੂਜੇ ਪਾਸੇ ਜਗਤਾਰ ਸਿੰਘ ਹਵਾਰਾ ਵੀ ਹੈਗੇ ਜਿਨ੍ਹਾਂ ਨੂੰ ਸਰਬੱਤ ਖਾਲਸਾ ਨੇ ਲਾਇਆ, ਫਿਰ ਗੱਲ ਤਾਂ ਉੱਥੇ ਹੀ ਰਹਿ ਗਈ ਜਗਤਾਰ ਸਿੰਘ ਹਵਾਰਾ 'ਚ ਫਿਰ ਕੀ ਫਰਕ ਸੀ ਜੇ ਬਲਵੰਤ ਸਿੰਘ ਰਾਜੋਆਣਾ ਨੂੰ ਹੀ ਲਾਉਣਾ ਤਾਂ?
ਇਹੀ ਗੱਲ ਹੈਗੀ ਹੈ ਜਿਹਦੇ ਕਰਕੇ ਸਿੱਖ ਪੰਥ ਇਸ ਟਾਈਮ ਸ਼ਸ਼ੋਪੰਜ ਦੇ ਵਿੱਚ ਗੁਜ਼ਰ ਰਿਹਾ ਹੈ ਕਿ ਜਿਹੜੇ ਵੀ akal takht ਦੇ ਜਥੇਦਾਰ ਥਾਪੇ ਜਾ ਰਹੇ ਨੇ, ਉਹਨਾਂ 'ਤੇ ਉਹ ਵਿਸ਼ਵਾਸ ਸਾਰਿਆਂ ਵੱਲੋਂ ਦਿਖਾਇਆ ਨਹੀਂ ਜਾ ਰਿਹਾ। ਜੇ ਮੈਂ ਸਮਝਦਾ ਕਿ ਕੁਛ ਦੀ ਸਹਿਮਤੀ ਨਹੀਂ ਵੀ ਹੈ, ਫਿਰ ਵੀ ਇਹ ਸੋਚਣਾ ਚਾਹੀਦਾ ਕਿ ਸਿੱਖ ਪੰਥ ਦਾ ਇਹ ਸਰਵੋੱਚ ਸਥਾਨ ਹੈਗਾ ਵਾ ਤੇ ਜਿਹੜਾ ਵੀ ਉਸ 'ਤੇ ਉਸ ਪੋਜੀਸ਼ਨ 'ਤੇ ਜਿਹਨੂੰ ਥਾਪਿਆ ਗਿਆ ਹੈਗਾ ਵਾ, ਉਹਦੇ ਮਗਰ ਸਾਰਿਆਂ ਨੂੰ ਚੱਲਣਾ ਚਾਹੀਦਾ ਹੈਗਾ ਵਾ, ਤਾਂ ਕਿ ਉਹ ਵੀ ਬਿਨਾਂ ਕਿਸੇ ਪ੍ਰੈਸ਼ਰ ਦੇ, ਬਿਨਾਂ ਕਿਸੇ ਜਿਹੜਾ ਮਤਲਬ ਸਾਫ਼ਗੋਈ ਨਾਲ ਉਹ ਪ੍ਰਧਾਨ ਜੇ ਹੈਗਾ ਵਾ ਤਾਂ ਉਹ ਨਿਰਣੇ ਵੀ ਉਸ ਹਿਸਾਬ ਨਾਲ ਸਾਫ਼ਗੋਈ ਨਾਲ ਲਏਗਾ। ਮੈਂ ਸਮਝਦਾ ਇਸ ਕਰਕੇ ਜੇ ਇੱਕ ਬੰਦੇ ਨੂੰ ਪ੍ਰਧਾਨ ਥਾਪ ਦਿੱਤਾ ਗਿਆ, ਉਹਦੇ ਮਗਰ ਤੁਰਨਾ ਚਾਹੀਦਾ ਹੈ। ਉਹਦੇ ਮਗਰ ਨਾਲੇ ਸਾਰੇ ਉਲਟ ਬੋਲਣਾ ਸ਼ੁਰੂ ਹੋ ਜਾਂਦੇ ਹੈਗੇ ਆ। ਤੇ ਇਹ ਵੀ ਤੁਸੀਂ ਦੇਖ ਲਿਓ ਕਿ ਜੇ ਇਹਨਾਂ ਵਿੱਚੋਂ ਵੀ ਕਿਸੇ ਨੂੰ ਥਾਪ ਦਿੱਤਾ ਗਿਆ, ਜਿਹਦਾ ਜਗਤਾਰ ਸਿੰਘ ਹਵਾਰਾ ਦੇ ਬਾਰੇ ਤਾਂ ਉਸੇ ਟਾਈਮ ਹੀ ਅਸਹਿਮਤੀ ਜਿਹੜੀ ਆ ਆਉਣੀ ਸ਼ੁਰੂ ਹੋ ਗਈ ਸੀਗੀ, ਤੇ ਜੇ ਇਹਨਾਂ ਨੂੰ ਰਾਜੋਆਣਾ ਹੋਣਾਂ ਨੂੰ ਉਸ ਪੋਜੀਸ਼ਨ 'ਤੇ ਥਾਪ ਦਿੱਤਾ ਜਾਂਦਾ ਹੈ ਤੇ ਚਾਹੇ ਉਹ ਜੇਲ੍ਹ 'ਚ ਨੇ, ਚਲੋ ਆਪਾਂ ਮੰਨ ਲੈਂਦੇ ਹਾਂ ਪੋਜੀਸ਼ਨ 'ਤੇ ਲਗਾ ਦਿੱਤਾ ਉਹਨਾਂ ਨੂੰ, ਹੈ ਨਾ, ਅੰਦਰੋਂ ਦੀ ਆਪਣੇ ਵਾਕ ਕੱਢ ਸਕਦੇ ਹੈਗੇ ਆ ਨਾ, ਜਿਹੜੀਆਂ ਆਪਣੇ ਐਲਾਨ ਕਰ ਸਕਦੇ ਹੈਗੇ ਆ ਤੇ ਸੰਦੇਸ਼ ਦੇ ਸਕਦੇ ਨੇ ਕੌਮ ਦੇ ਨਾਂ 'ਤੇ।
ਤੇ ਪਰ ਫਿਰ ਵੀ ਮੈਂ ਸਮਝਦਾ ਕਿ ਉਹ ਤੋਂ ਵੱਧ ਹੀ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਜਾਣਗੀਆਂ ਹੈਗੀਆਂ। ਇਸ ਕਰਕੇ ਮੈਂ ਸਮਝਦਾ ਜਿਹੜਾ ਇੱਕ ਵਾਰੀ ਬਣ ਗਿਆ, ਉਹਦੇ ਮਗਰ ਸਾਰੀ ਕੌਮ ਨੂੰ ਚੱਲਣਾ ਚਾਹੀਦਾ, ਉਹ 'ਤੇ ਵਿਸ਼ਵਾਸ ਰੱਖ ਕੇ ਚੱਲਣਾ ਚਾਹੀਦਾ ਹੈਗਾ ਵਾ। ਸਹਿਮਤੀ ਤਾਂ ਜਿਹੜਾ 100% ਬੰਦਿਆਂ ਦੀ ਕਦੇ ਵੀ ਨਹੀਂ ਬਣ ਸਕਦੀ ਹੈਗੀ।
ਅੱਛਾ, ਜੇ ਇਹ ਗੱਲ ਉੱਠ ਵੀ ਰਹੀ ਹੈ, ਜੇ ਇਹ ਗੱਲਾਂ ਉੱਠਦੀਆਂ ਵੀ ਪਈਆਂ, ਇੱਕ ਮਸਲਾ ਉੱਠਿਆ ਸੀ ਜਦੋਂ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਖਤਮ ਕਰਾਉਣਾ ਸੀਗਾ ਜਾਂ ਉਹਨਾਂ ਦੇ ਉੱਤੇ ਜਿਹੜੇ ਐਪਲੀਕੇਸ਼ਨਸ ਲੱਗੇ ਸੀ ਉਹਨਾਂ ਨੂੰ ਖਤਮ ਕਰਾਉਣਾ ਸੀਗਾ। ਹੁਣ ਤੱਕ ਤਾਂ ਉਹਨਾਂ ਦੀ ਕੈਦ ਵੀ ਪੂਰੀ ਹੋ ਚੁੱਕੀ ਹੈ, ਉਹ ਵੀ ਖਤਮ ਕਰਾਉਣੀ ਸੀਗੀ। ਉਸ ਤੋਂ ਬਾਅਦ ਨਿਰਾਸ਼ ਨਜ਼ਰ ਆਏ ਰਾਜੋਆਣਾ ਕਿ ਕੁਝ ਵੀ ਨਹੀਂ ਹੋ ਸਕਿਆ। ਹੁਣ ਕੀ ਇਹ ਉਹਨੂੰ ਖਤਮ ਕਰਨ ਵਾਸਤੇ, ਨਲੀਫਾਈ ਕਰਨ ਵਾਸਤੇ ਇਹ ਗੱਲਾਂ ਉੱਠ ਰਹੀਆਂ ਕਿ ਚਲੋ ਤੁਹਾਨੂੰ ਜਥੇਦਾਰ ਬਣਾ ਦਿੰਦੇ ਆ?
ਹਾਂ, ਬਿਲਕੁਲ ਇਹ ਗੱਲ ਹੋ ਸਕਦੀ ਹੈ ਕਿ ਅੰਦਰੋਂ ਦੀ ਕਿਤੇ ਮਹਿਸੂਸ ਹੁੰਦਾ ਹੋਵੇ, ਹੈ ਨਾ, ਕਿ ਅਸੀਂ ਜਿਹੜਾ ਕੁਝ ਕਰ ਨਹੀਂ ਪਾਏ ਹੈਗੇ ਆ, ਰਾਜ ਜਿਹੜਾ ਸਭ ਦਾ ਰਿਹਾ ਵਾਰੀ ਵਾਰੀ, ਹੈ ਨਾ, ਅਤੇ ਮੈਂ ਸਮਝਦਾ ਕਿ ਉਹ ਵੀ ਹੋ ਸਕਦਾ ਕਿ ਉਹਨਾਂ ਨੂੰ ਸੈਟਿਸਫਾਈ ਕਰਾਉਣਾ ਹੋਵੇ ਕਿ ਕਿਸੇ ਤਰ੍ਹਾਂ ਜਿਹੜਾ ਕਿ ਕੌਮ ਸ਼ਾਇਦ ਮੰਨ ਜੇ, ਜਿਹੜੀ ਕਿ akali dal ਲਈ ਇਸ ਵਕਤ ਬਹੁਤ ਦੁਵਿਧਾ ਦੀ ਸਥਿਤੀ ਹੈਗੀ ਹੈ ਕਿ ਸਿੱਖ ਜਿਹੜੀ ਹੈ ਵੋਟ ਉਹਨਾਂ ਤੋਂ ਖੁੱਸੀ ਜਾ ਰਹੀ ਹੈ ਲਗਾਤਾਰ, ਹੈ ਨਾ, ਉਹ ਥੱਲੇ ਹੀ ਨੀਚੇ ਨੀਚੇ ਆਈ ਜਾ ਰਹੇ ਹੈਗੇ ਆ ਅਤੇ ਉਹ ਵੋਟਾਂ ਦੇ ਵਿੱਚ ਨਿਘਾਰ ਆਈ ਜਾ ਰਿਹਾ ਹੈਗਾ ਵਾ, ਅਤੇ ਉਹ ਜਿਹੜਾ ਉਹ ਤਾਂ ਫਟਾਫਟ ਇਸ ਕੰਮ ਦੇ ਲਈ ਰਾਜੀ ਹੋ ਜਾਣਗੇ।
ਅੱਛਾ, ਸੁਨੀਲ ਜਾਖੜ ਦਾ ਵੀ ਜ਼ਿਕਰ ਕਰਨਾ ਚਾਹੁੰਦਾ ਰੁਦਰਾ ਜੀ ਮੈਂ। ਸੁਨੀਲ ਜਾਖੜ ਜਦੋਂ ਸੁਖਦੇਵ ਸਿੰਘ ਢੀਂਡਸਾ ਹੋਣਾ ਦੇ ਸਮਾਗਮ ਦੇ ਵਿੱਚ ਜਾਂਦੇ, ਇੱਕ ਭਾਸ਼ਣ ਦਿੰਦੇ ਆ, ਉਹ akali dal ਦੀ ਇਕਸੁਰਤਾ ਇਕਜੁੱਟਤਾ ਦੀ ਗੱਲ ਕਰਦੇ ਆ, ਕਹਿੰਦੇ ਕਿ ਸਾਰਾ ਪੰਥ ਇਕੱਠਾ ਹੋਣਾ ਚਾਹੀਦਾ। ਠੀਕ ਹੈ, ਚੰਗੀ ਗੱਲ ਹੈ, ਉਹਨਾਂ ਨੇ ਸਹੀ ਗੱਲ ਆਖੀ ਹੈ ਪੰਥ ਵਾਸਤੇ ਤਾਂ, ਪਰ ਬੀਜੇਪੀ ਦੇ ਪ੍ਰਧਾਨ ਦਾ ਇਸ ਤਰ੍ਹਾਂ ਦਾ ਬਿਆਨ ਦੇਣਾ, ਸਵਾਲ ਖੜੇ ਹੁੰਦੇ ਆ ਕਿ ਆਖਿਰ ਉਹਨਾਂ ਦਾ ਕੀ ਇਹਦੇ ਵਿੱਚ ਮਿਊਚੁਅਲ ਇੰਟਰਸਟ ਹੋ ਸਕਦਾ ਜੀ?
ਦੇਖੋ, ਮੈਂ ਸਮਝਦਾ ਕਿ ਬੀਜੇਪੀ ਦੇ ਪ੍ਰਧਾਨ ਨੂੰ ਇਹਦੇ ਵਿੱਚ ਇੱਕ ਕੋਈ ਇੰਟਰਸਟ ਹਜੇ ਤੱਕ ਤਾਂ ਮੈਨੂੰ ਸਮਝ ਨਹੀਂ ਆਇਆ ਕਿ ਕੀ ਹੈਗਾ ਵੈ। ਇੱਕ ਹੋ ਸਕਦਾ ਹੈਗਾ ਕਿ ਅੱਜ ਕੱਲ੍ਹ ਨੂੰ ਜਿਹੜਾ akali dal ਦੇ ਨਾਲ ਨੇੜਤਾ ਕਿਤੇ ਨਜ਼ਰ ਆ ਰਹੀ ਹੋਵੇ, ਕਿਤੇ ਨੇੜਤਾ ਚੱਲਦੀ ਪਈ ਹੋਵੇ, ਇੱਦਾਂ ਦੀ ਕੋਈ ਦਿਮਾਗ ਦੇ ਵਿੱਚ ਵਿਚਾਰ ਬਣਦਾ ਹੋਵੇ, ਤਾਂ ਫਿਰ ਜਿਹੜਾ ਇਹ ਗੱਲ ਉਹਨਾਂ ਲਈ ਫਾਇਦੇਮੰਦ ਹੋ ਸਕਦੀ ਹੈ ਕਿ ਜਿੱਦਾਂ ਅੱਗੇ ਅਕਾਲੀਆਂ ਦੇ ਕੋਲ ਵੱਡਾ ਵੋਟ ਬੈਂਕ ਸੀਗਾ ਸਿੱਖਾਂ ਦਾ, ਹੈ ਨਾ, ਇੱਕ ਵੱਡੀ ਪਰਸੈਂਟੇਜ ਸੀ ਪੰਜਾਬ ਦੇ ਵਿੱਚ 36-37% ਤੇ ਸੀਗੇ, ਸਿੱਖਾਂ ਦੇ ਵਿੱਚ ਜਿਹੜਾ 60% ਤੋਂ ਉੱਤੇ ਉਹਨਾਂ ਦਾ ਵੋਟ ਬੈਂਕ ਸੀਗਾ, ਅਤੇ ਫਿਰ ਤਾਂ ਸਮਝ ਆਉਂਦੀ ਹੈ ਕਿ ਉਹਨਾਂ ਨੂੰ ਉੱਧਰ ਧਕੇਲੀ ਜਾਣ, ਆਪ ਇੱਧਰ ਜਿਹੜੇ ਆ ਹਿੰਦੂਆਂ ਦੇ ਮਤਲਬ ਟੋਪ ਲੀਡਰ ਦੇ ਤੌਰ 'ਤੇ ਲੱਗੇ ਰਹਿਣ ਅਤੇ ਜੁੜ ਕੇ ਜਿਹੜਾ ਕੋਈ ਸਰਕਾਰ ਬਣਾਉਣ ਦੇ ਚਾਂਸ ਬਣ, ਅਦਰਵਾਈਜ਼ ਇਹ ਇੱਦਾਂ ਦੇ ਬਿਆਨ ਦੇਣ ਦਾ ਕੋਈ ਕੰਮ ਨਹੀਂ ਸੀਗਾ।
ਵੈਸੇ ਜਦੇ ਆਪਾਂ ਗੱਠਜੋੜ ਦੀ ਗੱਲ ਕਰਦੇ ਹਾਂ ਤਾਂ ਇੱਕ ਆਵਾਜ਼ ਉੱਠਦੀ ਹੈ, ਕਹਿੰਦੇ ਕਿ ਅਮਿਤ ਸ਼ਾਹ ਤਾਂ ਸੁਖਬੀਰ ਬਾਦਲ ਨੂੰ ਮਿਲ ਕੇ ਰਾਜ਼ੀ ਨਹੀਂ ਹੈਗੇ, ਬੀਜੇਪੀ ਦੇ ਕਿਸੇ ਲੀਡਰ ਨਾਲ ਗੱਲ ਕਰ ਲਓ ਗੱਠਜੋੜ ਹੋਊਗਾ, ਉਹ ਇਸ ਗੱਲ ਦੇ ਉੱਤੇ ਟਿੱਪਣੀ ਕਰਨ ਨੂੰ ਤਿਆਰ ਨਹੀਂ ਹੈਗਾ ਕਿ ਕਹਿੰਦੇ ਨਹੀਂ ਆਪਾਂ ਕਰਨਾ ਹੀ ਨਹੀਂ ਹੈਗਾ। ਤੇ ਫਿਰ ਇਹੋ ਜਿਹੀ ਸਥਿਤੀ ਦੇ ਵਿੱਚ ਕੀ ਬਣ ਸਕਦੀ ਹੈ ਇਦਾਂ ਦੀ ਸਿਚੁਏਸ਼ਨ ਕਿ ਗੱਠਜੋੜ ਹੋ ਜਾਵੇ, ਜਾਂ ਸੁਨੀਲ ਜਾਖੜ ਹੀ ਸ਼ਾਇਦ ਜ਼ਿਆਦਾ ਤੀਵਰ ਲੱਗ ਰਿਹਾ ਕਿ ਗੱਠਜੋੜ ਹੋ ਜਾਣਾ ਚਾਹੀਦਾ?
ਦੇਖੋ, ਸੁਨੀਲ ਜਾਖੜ ਨੂੰ ਇਹ ਫਾਇਦਾ ਹੈ ਕਿ ਜੇ ਗੱਠਜੋੜ ਹੋ ਜਾਂਦਾ ਤਾਂ ਕੁਝ ਸੀਟਾਂ ਆਉਣ ਦੀ ਉਮੀਦ ਹੈਗੀ ਹੈ, ਹੈ ਨਾ। ਉਹਨਾਂ ਨੂੰ ਪਤਾ ਹੈ ਕਿ ਬੀਜੇਪੀ ਆਪਣੇ ਤੌਰ 'ਤੇ ਜਿਹੜਾ 23-24 ਜਿਹੜੀਆਂ ਸ਼ਹਿਰੀ ਸੀਟਾਂ ਨੇ, ਹੈ ਨਾ, ਉਹਨਾਂ 'ਤੇ ਹੀ ਪ੍ਰਭਾਵ ਜਮਾ ਸਕਦੀ ਹੈਗੀ ਆ, ਉਹ ਵੀ ਜੇ ਸਿੱਖ ਵੋਟ ਦੀ ਇੱਕ ਪਰਸੈਂਟੇਜ ਨਾਲ ਆਵੇ, ਅਤੇ ਅਦਰਵਾਈਜ਼ ਜਿਹੜਾ ਮੁਸ਼ਕਿਲ ਹੋ ਜਾਂਦੀ ਹੈਗੀ ਹੈ ਨਾ, 5-7 ਸੀਟਾਂ ਕੱਢਣੀਆਂ ਉਹਨਾਂ ਲਈ ਬਹੁਤ ਮੁਸ਼ਕਿਲ ਹੈ ਕੰਮ ਹੈਗਾ ਵਾ। ਅਤੇ ਇਸ ਕਰਕੇ ਉਹਨਾਂ ਦਾ ਆਪਣਾ ਵਿਚਾਰ ਹੋ ਸਕਦਾ, ਜਾਂ ਹੋ ਸਕਦਾ ਪਾਰਟੀ ਨੇ ਕਿਤੇ ਅੰਦਰ ਖਾਤੇ ਇੰਸਟਰਕਸ਼ਨ ਦਿੱਤੀਆਂ ਹੋਵੇ, ਅਸੀਂ ਜਿਹੜੇ ਮਰਜ਼ੀ ਬਿਆਨ ਦੇਈ ਜੇ, ਤੂੰ ਇੱਦਾਂ ਦਾ ਕੋਈ ਹਿਸਾਬ ਕਿਤਾਬ ਰੱਖਣਾ ਹੈਗਾ ਵਾ ਕਿ ਕੱਲ੍ਹ ਨੂੰ ਜੇ ਗਾਟੀ ਵੱਜ ਸਕਦੀ ਹੈ ਤਾਂ ਆਪਾਂ ਮਾਰ ਲਈਏ।
ਅੱਛਾ, ਜਥੇਦਾਰੀ ਨੂੰ ਲੈ ਕੇ ਮੇਰੇ ਦਿਮਾਗ 'ਚ ਇੱਕ ਹੋਰ ਕੁਐਸਚਨ ਆ ਗਿਆ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਜ਼ਰੂਰ। ਹਰਨਾਮ ਸਿੰਘ ਧੁੰਮਾ ਹੋਣਾ ਦਾ, ਹਰਨਾਮ ਸਿੰਘ ਖਾਲਸਾ ਹੋਣਾ ਦਾ ਇੱਕ ਬਿਆਨ ਆ ਗਿਆ ਇਸ ਗੱਲ ਉੱਤੇ ਕਿ ਜੇ ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਲਾਇਆ ਜਾਂਦਾ ਤਾਂ ਬੜੀ ਚੰਗੀ ਗੱਲ ਹੈ। ਹੁਣ ਇਹ ਸਮਝ ਲਈਏ ਕਿ ਹਰਨਾਮ ਸਿੰਘ ਖਾਲਸਾ ਹੋਣਾ ਨੇ ਆਪਣੇ ਵੱਲੋਂ ਹਰੀ ਝੰਡੀ ਦੇ ਦਿੱਤੀ ਹੈ, ਜਾਂ ਮਤਲਬ ਇਸ ਗੱਲ ਦੇ ਵਿੱਚ ਕੁਝ ਕੰਕਰੀਟਨੈਸ ਨਜ਼ਰ ਆ ਸਕਦੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਜਥੇਦਾਰ ਲੱਗਣਗੇ?
ਦੇਖੋ, ਹਰਨਾਮ ਸਿੰਘ ਧੁੰਮਾ ਨੂੰ ਜਿੱਦਾਂ ਮੈਂ ਜਾਣਦਾ ਹੈਗਾ ਵਾਂ, ਅੱਜ ਤੋਂ ਨਹੀਂ, ਮਤਲਬ ਕਰੀਬ 25 ਕੁ ਸਾਲ ਤੋਂ ਮੈਂ ਜਾਣਦਾ ਉਹਨਾਂ ਨੂੰ, ਅਤੇ ਉਹਨਾਂ ਦੇ ਗੱਲ ਦੇ ਪਿੱਛੇ ਕਿਤੇ ਨਾ ਕਿਤੇ ਨਿੱਜੀ ਸਵਾਰਥ ਜੁੜੇ ਹੁੰਦੇ ਹੈਗੇ ਆ, ਅਤੇ ਉਹਨਾਂ ਨੇ ਜਿਹੜੀ ਗੱਲ ਕੀਤੀ ਹੈਗੀ ਆ ਉਹਦੇ ਪਿੱਛੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਮੇਰੇ ਵੱਲ ਜਿਹੜੇ ਆ ਕੱਟੜਪੰਥੀ ਹੋਰ ਝੁਕਾਅ ਹੋ ਜਾਏਗਾ, ਜਿਹੜੇ ਕਿ ਅੱਗੇ ਤੋਂ ਉਹਨਾਂ ਤੋਂ ਖੁੱਸ ਰਹੇ ਆ। ਦੇਖੋ, ਬਾਹਰੋਂ ਦੀ ਪੈਸੇ ਜਿਹੜੇ ਆ ਉਹ ਇਹਨਾਂ ਗੱਲਾਂ 'ਤੇ ਆਉਂਦੇ ਹੈਗੇ ਆ, ਹੈ ਨਾ। ਅਤੇ ਪਹਿਲੇ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਪੰਗਾ ਚੱਲ ਰਿਹਾ ਸੀਗਾ, ਅਤੇ ਜਿਹੜਾ ਢੱਡਰੀਆਂ ਵਾਲਾ ਅਤੇ ਜਿਹਨੂੰ ਇਹਨਾਂ ਨੇ ਖੜ੍ਹਾ ਕੀਤਾ ਹੈਗਾ ਵਾ, ਅਤੇ ਧੂਮਾ ਹੋਣਾ ਦੇ ਵਿੱਚ ਇਹ ਪੈਸੇ ਵੰਡੇ ਜਾ ਰਹੇ ਸੀਗੇ, ਤਾਂ ਉਸ ਤੋਂ ਬਾਅਦ ਉਹ ਗੋਲੀਕਾਂਡ ਵੀ ਹੋਇਆ, ਹੈ ਨਾ, ਜਿਹਦੇ ਵਿੱਚ ਇਹਨਾਂ ਦਾ ਨਾਂ ਆਇਆ ਨਾ, ਗੱਡੀਆਂ ਜਿਹੜੀਆਂ ਇਹਨਾਂ ਦੇ ਡੇਰੇ 'ਤੇ ਖੜ੍ਹੀਆਂ ਹੁੰਦੀਆਂ ਬਲੈਰੋ ਗੱਡੀਆਂ, ਉਹ ਇਸਤੇਮਾਲ ਕੀਤੀਆਂ ਗਈਆਂ, ਬੰਦੇ ਉੱਥੇ ਜੁੜੇ ਹੋਏ ਸੀਗੇ, ਹੈ ਨਾ। ਅਤੇ ਮੈਂ ਸਮਝਦਾ ਉਹਨਾਂ ਦੇ ਹਰ ਗੱਲ ਦੇ ਪਿੱਛੇ ਕੋਈ ਨਾ ਕੋਈ ਸਵਾਰਥ ਹੁੰਦਾ ਹੈਗਾ ਵਾ, ਅਤੇ ਪੰਥਕ ਜਿਹੜੀ ਹੈ ਪੰਥਕ ਧਾਰਾ ਵੱਲ ਉਹਨਾਂ ਦਾ ਘੱਟ ਝੁਕਾਅ ਹੁੰਦਾ, ਆਪਣੇ ਸਵਾਰਥ ਵੱਲ ਜ਼ਿਆਦਾ ਹੁੰਦਾ ਹੈਗਾ। ਉਸੇ ਨੂੰ ਲੈ ਕੇ ਉਹਨਾਂ ਨੇ ਇਹ ਗੱਲ ਕੀਤੀ ਹੈ, ਇਹੀ ਮੇਰੀ ਸਮਝ ਪੈਂਦਾ।
ਅੱਛਾ, ਹੁਣ ਮੈਂ ਇੱਕ ਵਾਰੀ ਦੁਬਾਰਾ ਸੁਨੀਲ ਜਾਖੜ ਦੇ ਬਿਆਨ ਵੱਲ ਆਉਣਾ ਚਾਹੁੰਦਾ। ਚਲੋ ਆਪਾਂ ਉਹ ਡਿਸਕਸ ਕਰ ਲਿਆ ਜੋ ਉਹਨਾਂ ਨੇ ਕਿਹਾ ਸੀਗਾ, ਪਰ ਇਹਦੇ ਉੱਤੇ ਆਮ ਆਦਮੀ ਪਾਰਟੀ ਦਾ ਪ੍ਰਤੀਕਰਮ ਜ਼ਰੂਰ ਆਇਆ। ਉਹ ਵੀ ਖਾਸ ਤੌਰ ਤੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਬੋਲੇ ਆ ਔਰ ਹੈਰਾਨੀਜਨਕ ਬਿਆਨ ਦੇ ਗਏ ਆ, ਇਦਾਂ ਸ਼ਾਇਦ ਸਮਝਿਆ ਅੱਜ ਤੱਕ ਨਹੀਂ ਸੀ ਗਿਆ। ਉਹ ਕਹਿੰਦੇ ਕਿ ਸੁਨੀਲ ਜਾਖੜ ਸ਼ਾਇਦ shiromani akali dal ਦੀ ਪ੍ਰਧਾਨਗੀ ਵੱਲ ਨੂੰ ਨਿਗਾਹ ਰੱਖੀ ਬੈਠੇ ਆ। ਐ ਹੋ ਸਕਦਾ ਭਲਾ?
ਕਦੀ ਵੀ ਨਹੀਂ ਇੱਦਾਂ ਤਾਂ ਹੋ ਸਕਦਾ ਹੈਗਾ ਵਾ। ਉਹਨਾਂ ਨੇ ਜਿਹੜਾ ਇੱਕ ਮਜ਼ਾਕ ਹੀ ਕੀਤਾ ਹੋਣਾ, ਕਿਉਂਕਿ ਉਹਨਾਂ ਨੇ ਬਿਆਨ ਦਿੱਤਾ ਤਾਂ ਉਹਨਾਂ ਨੇ ਵੀ ਫਿਰ ਉੱਦਾਂ ਦਾ ਹੀ ਬਿਆਨ ਜਿਹੜਾ ਦੇ ਦਿੱਤਾ ਹੈ, ਅਤੇ ਜਿਹਦਾ ਕੋਈ ਮਤਲਬ ਨਹੀਂ ਬਣਦਾ ਹੈਗਾ। ਸੁਨੀਲ ਜਾਖੜ ਇੱਕ ਵਧੀਆ ਪੋਜੀਸ਼ਨ 'ਤੇ ਬੈਠੇ ਨੇ। ਬੀਜੇਪੀ ਸੈਂਟਰ ਦੇ ਵਿੱਚ ਕਾਬਜ ਪਾਰਟੀ ਹੈ। ਜਿਹੜੀ ਸੈਂਟਰ 'ਚ ਕਾਬਜ ਪਾਰਟੀ ਹੁੰਦੀ ਹੈ, ਉਹਦਾ ਕਿਤੇ ਨਾ ਕਿਤੇ ਪ੍ਰਧਾਨ ਦਾ ਪ੍ਰਭਾਵ ਤਾਂ ਬਹੁਤ ਉੱਚਾ ਹੁੰਦਾ ਹੈਗਾ ਵਾ, ਜਦ ਕਿ shiromani akali dal ਪੰਜਾਬ ਦੇ ਵਿੱਚ ਚੌਥੇ ਨੰਬਰ ਦੀ ਪਾਰਟੀ ਹੈ ਇਸ ਟਾਈਮ, ਜਿਹਦਾ ਨਾ ਕੋਈ ਪ੍ਰਸ਼ਾਸਨ ਦੇ ਪ੍ਰਭਾਵ ਹੈ, ਨਾ ਉਹਨਾਂ ਦੀ ਕੋਈ ਕਿਤੇ ਸੁਣਦਾ ਪਿਆ ਹੈਗਾ ਵਾ, ਅਤੇ ਉਹ ਉਹਦਾ ਪ੍ਰਧਾਨ ਕਾਹਦੇ ਲਈ ਲੱਗਣਗੇ?
ਮੈਂ ਚਾਹੁੰਦਾ ਇੱਕ ਵਾਰੀ ਆਪਾਂ ਅੰਤਰਰਾਸ਼ਟਰੀ ਪੱਧਰ ਦੀ ਵੀ ਗੱਲ ਕਰ ਲਈਏ, ਕਿਉਂਕਿ ਉਹ ਵੀ ਨਾਲੋਂ ਨਾਲ ਛੂਹਣੀ ਜ਼ਰੂਰੀ ਹੈ।
ਪਾਕਿਸਤਾਨ ਦੇ ਅੰਦਰ ਪਾਣੀ ਦੀ ਕਿੱਲਤ ਵੱਧਦੀ ਜਾ ਰਹੀ ਹੈ ਔਰ ਵਾਰ-ਵਾਰ ਚੇਤੇ ਆਉਂਦਾ ਉਹ ਬਿਆਨ ਜਦੋਂ ਪਾਕਿਸਤਾਨ ਨੇ ਕਿਹਾ ਸੀਗਾ ਕਿ ਪਾਣੀ ਦੀ ਘਾਟ ਦੇ ਨਾਲ ਅਸੀਂ ਇਹਨੂੰ ਐਕਟ ਆਫ ਵਾਰ ਡਿਕਲੇਅਰ ਕਰਾਂਗੇ। ਹੁਣ ਕੀ ਹਾਲਾਤ ਨੇ ਰੁਦਰਾ ਜੀ?
ਦੇਖੋ, ਇਸ ਟਾਈਮ ਪਾਕਿਸਤਾਨ ਨੂੰ ਜਿਹੜਾ 13.3% ਜਿਹੜਾ ਮੈਨੂੰ ਫਿਗਰਸ ਜਿਹੜੀਆਂ ਆਈਆਂ, ਪਾਣੀ ਘੱਟ ਭੇਜਿਆ ਜਾ ਰਿਹਾ ਹੈਗਾ ਵਾ, ਅਤੇ ਇਹਦੇ ਨਾਲ ਜਿਹੜੀ ਕਿੱਲਤ ਹੈ ਉਹ 23% ਦੇ ਕਰੀਬ ਹੁੰਦੀ ਹੈ, ਕਿਉਂਕਿ ਜਦੋਂ ਘੱਟ ਪਾਣੀ ਭੇਜਿਆ ਜਾਂਦਾ ਉਹ ਸੁੱਕ ਵੀ ਛੇਤੀ ਜਾਂਦਾ ਹੈਗਾ, ਹੈ ਨਾ, ਕਿਨਾਰਿਆਂ ਦੇ ਵਿੱਚ ਵੀ ਜਜ਼ਬ ਹੁੰਦਾ ਹੈਗਾ ਵਾ, ਹੈ ਨਾ, ਅਤੇ ਤਲੀ ਦੇ ਵਿੱਚ ਵੀ, ਧਰਾਤਲ ਦੇ ਵਿੱਚ ਵੀ ਜਜ਼ਬ ਹੁੰਦਾ ਹੈਗਾ ਵਾ, ਅਤੇ ਉਹ ਫਿਰ ਸੁੱਕ ਜਾ ਛੇਤੀ ਹੈਗਾ ਵਾ, ਹੈ ਨਾ, ਉੱਡਦਾ ਛੇਤੀ ਹੈਗਾ, ਅਤੇ ਇਸ ਕਰਕੇ 23% ਜਿਹੜੀ ਕਿੱਲਤ ਹੈਗੀ ਹੈ, ਜਿਹੜੀ ਕਿ ਬਹੁਤ ਵੱਡੀ ਕਿੱਲਤ ਹੈਗੀ ਆ। ਪੰਜਾਬ ਦੇ ਵਿੱਚ ਹੁਣ ਖਰੀਫ ਦੀਆਂ ਫਸਲਾਂ ਬੋਈਆਂ ਜਾਣੀਆਂ ਹੈਗੀਆਂ, ਉਹਨਾਂ ਨੂੰ ਕਾਫੀ ਜਿਹੜਾ ਪਾਣੀ ਦੀ ਇਸ ਵਕਤ ਜ਼ਰੂਰਤ ਹੈ। ਹੁਣ ਲਗਾਤਾਰ ਉਹਨਾਂ ਨੂੰ 1.5-2 ਮਹੀਨੇ ਜਿਹੜਾ ਪਾਣੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਚਾਹੀਦਾ ਹੈਗਾ, ਅਤੇ ਉਹ ਮਾਤਰਾ ਜ਼ਿਆਦਾ ਦੇ ਵਿੱਚ ਚਾਹੀਦਾ, ਉਹਦੀ ਬਜਾਏ ਉਹ ਘੱਟ ਗਿਆ ਹੈਗਾ ਵਾ, ਹੈ ਨਾ। ਘੱਟ ਵੀ ਥੋੜ੍ਹਾ ਬਹੁਤਾ ਨਹੀਂ ਗਿਆ, 23% ਹੈਗਾ ਵਾ ਜਿਹੜਾ ਘਾਟ ਮਹਿਸੂਸ ਹੋ ਰਹੀ ਹੈਗੀ ਹੈ, ਜਿਹਦੇ ਕਰਕੇ ਸੋਕਾ ਪਿਆ ਹੋਇਆ। ਹੁਣ ਉਹ ਪਾਣੀ ਜਿਹੜਾ ਆ ਰਿਹਾ ਵਾ, ਉਹਨੂੰ ਉਹਨਾਂ ਨੇ ਆਪਣੇ ਪੀਣ ਲਈ ਵੀ ਇਸਤੇਮਾਲ ਕਰਨਾ ਹੈਗਾ, ਉੱਥੇ ਵੀ ਵੱਡੀ ਕੁਆਂਟਿਟੀ ਜਾਣੀ ਹੈਗੀ ਆ, ਅਤੇ ਇੱਦਾਂ ਦੇ ਮੌਕੇ 'ਤੇ ਲੋਕ ਜਿਹੜਾ ਪਾਣੀ ਸਟੋਰ ਵੀ ਕਰਨਾ ਸ਼ੁਰੂ ਕਰ ਦਿੰਦੇ ਹੈਗੇ ਆ, ਹੈ ਨਾ। ਅਤੇ ਮੈਂ ਸਮਝਦਾ ਕਿ ਬੜੀ ਮੁਸ਼ਕਲ ਜਿਹੀ ਹਾਲਾਤ ਨੇ ਪਾਕਿਸਤਾਨ ਦੇ ਲਈ, ਉੱਥੇ ਦੀ ਐਗਰੀਕਲਚਰ ਦੇ ਲਈ ਅਤੇ ਕਿਸਾਨਾਂ ਲਈ ਬਹੁਤ ਮੁਸ਼ਕਲ ਦੀ ਗੱਲ ਆ ਰਹੀ ਹੈਗੀ ਹੈ। ਅਤੇ ਇਹ ਗੱਲ ਜਿਹੜੀ ਹੈ ਉੱਥੇ ਦੇ ਬੰਦਿਆਂ ਨੇ ਜ਼ਾਹਰ ਵੀ ਕਰ ਦਿੱਤੀ। ਉੱਥੇ ਦਾ ਮੀਡੀਆ ਜੇ ਤੁਸੀਂ ਦੇਖ ਲਓ, ਪੰਜਾਬ ਦੇ ਵਿੱਚ, ਸਿੰਧ ਦੇ ਵਿੱਚ ਜਿਹੜਾ ਮੁਸ਼ਕਲ ਆ ਰਹੀ ਹੈ, ਤਾਂ ਥੋੜ੍ਹੀ ਜਿਹੀ ਬਲੋਚਿਸਤਾਨ ਦੇ ਵਿੱਚ ਵੀ ਆ ਰਹੀ ਹੈ, ਪਰ ਪੰਜਾਬ ਦੇ ਵਿੱਚ ਮੁੱਖ ਤੌਰ 'ਤੇ ਖਰੀਫ ਦੀ ਫਸਲਾਂ ਨੂੰ ਬਹੁਤ ਪ੍ਰਭਾਵ ਪੈਣ ਦੀ ਸੰਭਾਵਨਾ ਹੈ ਇਸ ਸਾਲ ਦੀ ਫਸਲ 'ਤੇ।
ਰੁਦਰਾ ਜੀ, ਵੈਸੇ ਹੁਣ ਤੱਕ ਤਾਂ ਖਬਰਾਂ ਆ ਰਹੀਆਂ ਸੀ ਕਿ ਪਾਕਿਸਤਾਨ ਚਿੱਠੀਆਂ ਲਿਖ ਰਿਹਾ ਆ, ਅਰਜ਼ੋਈਆਂ ਕਰ ਰਿਹਾ ਭਾਰਤ ਨੂੰ ਪਾਣੀ ਛੱਡਣ ਦੇ ਵਾਸਤੇ, ਪਰ ਇਹ ਅਰਜ਼ੋਈਆਂ ਕਿੰਨੀ ਕੁ ਦੇਰ ਹੋਰ ਚੱਲਣਗੀਆਂ? ਵਿਚਾਰ ਇਹ ਆਉਂਦਾ ਕਿ ਜਦੋਂ ਬੰਦਾ ਅੱਕ ਜਾਂਦਾ ਹੈ ਉਦੋਂ ਬੰਦਾ ਕੌੜਾ ਜਿਹਾ ਹੋ ਜਾਂਦਾ, ਉਦੋਂ ਕਹਿਣ ਲੱਗ ਜਾਂਦਾ ਕਿ ਪਾਕਿਸਤਾਨ ਵੀ ਇਹੋ ਜਿਹੀ ਸਥਿਤੀ 'ਚ ਆ ਜਾਊਗਾ।
ਬਿਲਕੁਲ ਆ ਸਕਦਾ, ਕਿਉਂਕਿ ਮੌਨਸੂਨ ਜਿਹੜੀ ਹੈ ਉਹ ਜਾ ਕੇ ਜੂਨ ਐਂਡ ਦੇ ਵਿੱਚ ਜਾਂ ਜੁਲਾਈ ਦੇ ਪਹਿਲੇ ਹਫਤੇ 'ਚ ਕਹਿੰਦੇ ਆਉਣ ਦੀ ਸੰਭਾਵਨਾ ਹੈਗੀ ਆ, ਅਤੇ ਇਸ ਕਰਕੇ ਪਾਕਿਸਤਾਨ ਨੂੰ ਕਿੱਲਤ ਜਿਹੜੀ ਬਹੁਤ ਮਹਿਸੂਸ ਹੋ ਰਹੀ ਹੋਣੀ ਹੈਗੀ ਆ, ਅਤੇ ਉਹ ਖਿਝ ਕੇ ਫਿਰ ਉੱਦਾਂ ਦੇ ਬਿਆਨ ਵੀ ਜਾਰੀ ਕਰ ਸਕਦੇ, ਕੋਈ ਸਟੈਪ ਵੀ ਚੁੱਕ ਸਕਦੇ ਆ ਅਜਿਹਾ, ਹੈ ਨਾ। ਅਤੇ ਕਿਉਂਕਿ ਉਹ ਵੀ ਆਪਣੇ ਵੱਲੋਂ ਜੇ ਕਹੀ ਜਾਂਦੇ act of war, act of war ਹੈ, ਤਾਂ ਉਹਨਾਂ ਨੂੰ ਵੀ ਆਪਣੀ ਜਨਤਾ ਨੂੰ ਸਾਬਤ ਕਰਨਾ ਪੈਣਾ ਕਿ ਐਕਟ ਆਫ ਵਾਰ ਹੈਗਾ, ਅਸੀਂ ਉਹਨੂੰ ਉੱਦਾਂ ਲੈ ਰਹੇ ਹੈਗੇ ਹਾਂ, ਠੀਕ ਹੈ ਨਾ। ਅਤੇ ਇਸ ਕਰਕੇ ਦਬਾਅ ਉਹਨਾਂ 'ਤੇ ਮਾਨਸਿਕ ਬਹੁਤ ਵੱਧ ਜਾਣਾ ਇਸ ਮਹੀਨੇ ਦੇ, ਜੂਨ ਦੇ ਮਹੀਨੇ ਦੇ ਅੰਤ ਆਉਂਦੇ ਆਉਂਦੇ ਤੱਕ, ਅਤੇ ਇੱਧਰੋਂ ਇਹ ਵੀ ਤਿਆਰੀਆਂ ਕਰੀ ਬੈਠੇ ਆ। ਇਸ ਕਰਕੇ ਇਹ ਨਹੀਂ ਕੋਈ ਡਰਾਉਣ ਵਾਲੀ ਗੱਲ ਹੈਗੀ ਆ, ਫਿਰ ਵੀ ਜਿਹੜਾ ਕੁਛ ਨਾ ਕੁਛ ਸਾਵਧਾਨੀ ਵਰਤਣ ਦੀ ਗੱਲ ਜ਼ਰੂਰ ਹੈਗੀ ਆ।
ਜੇ ਫੌਜ ਆਈ ਹੈ, ਫੌਜ ਇੰਨੀ ਛੇਤੀ ਵਾਪਸ ਤਾਂ ਜਾਂਦੀ ਨਹੀਂ ਹੈ ਕਿਤੋਂ।
ਫੌਜ ਤਾਂ ਹਜੇ ਖੜ੍ਹੀ ਹੈਗੀ ਆ, ਕਿਤੇ ਵਾਪਸ ਨਹੀਂ ਗਈ ਹੈਗੀ ਆ।
ਇਹ ਸਿਚੁਏਸ਼ਨ ਫਿਲਹਾਲ ਭਾਰਤ ਦੀ ਸਿਆਸਤ ਦਾ ਔਰ ਅੰਦਰ ਪੰਜਾਬ ਦੇ ਅੰਦਰ ਖਾਸ ਤੌਰ ਤੇ ਜੋ ਸਿਆਸਤ ਭਖਦੀ ਪਈ। ਆਉਂਦੇ ਸਮੇਂ ਵਿੱਚ ਹੋਰ ਵੀ ਗੱਲਾਂ ਬਾਤਾਂ ਕਰਾਂਗੇ, ਹੋਰ ਵੀ ਮਸਲੇ ਉਜਾਗਰ ਕਰਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।